ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜ ਮੈਂਬਰੀ ਕਮੇਟੀ ਦੇ ਵੱਲੋਂ ਜੋ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਕੀਤੀ ਜਾਣੀ ਹੈ 11 ਅਗਸਤ ਨੂੰ, ਉਸ ਤੋਂ ਪਹਿਲਾਂ ਜੋ ਪੰਜ ਮੈਂਬਰੀ ਕਮੇਟੀ ਦੇ ਵਿੱਚ BIBI Satwant Kaur ਦੇ ਨਾਮ ਦੇ ਉੱਪਰ ਚਰਚਾ ਚੱਲ ਰਹੀ ਸੀ ਪ੍ਰਧਾਨ ਦੀ, BIBI Satwant Kaur ਨੇ ਆਪਣਾ ਪ੍ਰਧਾਨ ਬਣਨ ਤੋਂ ਕੋਰੀ ਨਾਂਹ ਕਰ ਦਿੱਤੀ ਹੈ। ਕੀ ਕਾਰਨ ਹੈ BIBI Satwant Kaur Akali Dal ਦੀ ਪ੍ਰਧਾਨ ਨਹੀਂ ਬਣਨਾ ਚਾਹੁੰਦੀ? ਅਕਾਲੀ ਦਲ ਦੇ ਪ੍ਰਧਾਨ ਨੂੰ ਲੈ ਕੇ BIBI Satwant Kaur ਨੇ ਆਪਣੇ ਵੱਲੋਂ ਕੁਝ ਬਿਆਨ ਦਿੱਤਾ ਹੈ ਕਿ BIBI Satwant Kaur ਇੱਕ ਅਧਿਆਪਕ ਦੇ ਤੌਰ 'ਤੇ ਹੀ ਕੰਮ ਕਰਨਾ ਚਾਹੁੰਦੀ ਹੈ। ਜੋ ਅਕਾਲੀ ਦਲ ਵੱਲੋਂ ਉਸ ਨੂੰ ਆਫਰਾਂ ਆ ਰਹੀਆਂ ਨੇ, ਦਲਜੀਤ ਸਿੰਘ ਚੀਮਾ ਨੇ ਵੀ ਉਸ ਨੂੰ ਅਕਾਲੀ ਦਲ ਵਿੱਚ ਜੋ ਸ਼ਾਮਲ ਹੋਣ ਲਈ ਫੋਨ ਕਰ ਰਹੇ ਨੇ। ਇਸ ਤੋਂ ਪਹਿਲਾਂ ਸੁਖਵੰਤ ਕੌਰ ਨੇ ਆਪਣਾ ਕੀ ਬਿਆਨ ਦਿੱਤਾ ਹੈ ਜੋ ਪੰਜ ਮੈਂਬਰੀ ਕਮੇਟੀ ਨੂੰ ਵੱਡਾ ਝਟਕਾ ਲੱਗ ਸਕਦਾ ਹੈ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਅਸੀਂ ਪੂਰੀ ਜਾਣਕਾਰੀ ਦੇ ਸਕੀਏ। BIBI Satwant Kaur ਦੇ ਜੀਵਨ ਦੇ ਬਾਰੇ ਪਹਿਲਾਂ ਆਪਾਂ ਝਾਤ ਮਾਰੀਏ ਤਾਂ BIBI Satwant Kaur ਜਿਹੜੇ ਕਿ ਸ਼ਹੀਦ ਭਾਈ ਅਮਰੀਕ ਸਿੰਘ ਦੀ ਸਪੁੱਤਰੀ ਨੇ, ਸੋ ਉਹਨਾਂ ਦੇ ਪ੍ਰਧਾਨ ਦੇ ਅਹੁਦੇ ਵਾਸਤੇ ਜੋ ਉਹਨਾਂ ਦੇ ਨਾਮ 'ਤੇ ਚਰਚਾ ਚੱਲ ਰਹੀ ਸੀ, ਉਹਨਾਂ ਨੇ ਅੱਜ ਕਿਹਾ ਕਿ ਮੈਨੂੰ ਪ੍ਰਧਾਨਗੀ ਲਈ ਚੁਣਿਆ ਜਾਂਦਾ ਤਾਂ ਮੈਂ ਸ਼ਾਇਦ ਇਸ ਨੂੰ ਪ੍ਰਵਾਨ ਨਾ ਕਰਾਂਗੀ। ਸਾਡਾ ਪਰਿਵਾਰ ਧਾਰਮਿਕ ਸੇਵਾ ਨਾਲ ਜੁੜਿਆ ਹੋਇਆ ਤੇ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਮਗਰੋਂ ਮੈਨੂੰ ਅੱਗੇ ਆਉਣ ਦਾ ਇਹ ਮੌਕਾ ਮਿਲਿਆ। ਪਿਛਲੇ 3 ਮਹੀਨਿਆਂ ਵਿੱਚ ਮੈਨੂੰ ਜੋ ਵੱਖ-ਵੱਖ ਹਲਕੇ ਦੇ ਵਿੱਚ ਲੋਕਾਂ ਵੱਲੋਂ ਪਿਆਰ ਦਿੱਤਾ ਗਿਆ, ਮੈਂ ਉਸ ਦੀ ਬੜੀ ਰਿਣੀ ਰਵਾਂਗੀ। ਉਹਨਾਂ ਨੇ ਕਿਹਾ ਕਿ ਸਾਡਾ ਸਿਆਸੀ ਪਿੜ ਵਿੱਚ ਨਵੇਂ ਚਰਚਿਤ ਚਿਹਰੇ ਵਜੋਂ ਉੱਭਰੇ ਸਤਵੰਤ ਕੌਰ ਨੇ 6 ਅਗਸਤ ਨੂੰ BBC ਨਾਲ ਇੱਕ ਇੰਟਰਵਿਊ ਦੇ ਵਿੱਚ ਕਹੀਆਂ ਗੱਲਾਂ ਨੇ। ਰਿਪੋਰਟ ਦੇ ਵਿੱਚ ਸਤਵੰਤ ਕੌਰ ਨੇ ਅਕਾਲ ਤਖਤ ਵੱਲੋਂ ਬਣਾਈ ਗਈ ਕਮੇਟੀ ਦੀ ਅਗਵਾਈ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਅਹੁਦੇ ਲਈ ਮੁੱਖ ਉਮੀਦਵਾਰ ਵਜੋਂ ਉਹਨਾਂ ਨੂੰ ਦੇਖਿਆ ਜਾ ਰਿਹਾ ਸੀ। ਜਨਤਕ ਸਟੇਜਾਂ ਦੇ ਉੱਪਰ ਇਕੱਠਾਂ ਦੇ ਵਿੱਚ ਸਿਆਸੀ ਵਿਸ਼ਿਆਂ ਤੇ ਆਪਣੇ ਪਰਿਵਾਰਕ ਪਿਛੋਕੜ ਬਾਰੇ ਉਹ ਹਮੇਸ਼ਾ ਹੀ ਬੋਲਦੇ ਰਹੇ ਔਰ ਭਾਸ਼ਣਾਂ ਤੇ ਸੋਸ਼ਲ ਮੀਡੀਆ ਉੱਤੇ ਲੱਖਾਂ ਵਿਊਜ਼ ਉਹਨਾਂ ਦੇ ਆਉਂਦੇ ਰਹੇ। ਸੋ ਪਿਛਲੇ ਹੀ ਕੁਝ ਮਹੀਨਿਆਂ ਵਿੱਚ ਉਹ ਸਿਆਸੀ ਤੌਰ ਉੱਤੇ ਬਹੁਤ ਜ਼ਿਆਦਾ ਮਕਬੂਲ ਹੋਏ ਨੇ ਔਰ ਪਹਿਲਾਂ ਜਦੋਂ ਕਿ BIBI Satwant Kaur ਨੂੰ ਬਹੁਤ ਲੋਕ ਘੱਟ ਜਾਣਦੇ ਸੀਗੇ। ਸੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ ਜਾਰੀ ਹੁਕਮਨਾਮੇ ਦੇ ਮੁਤਾਬਕ ਅਕਾਲੀ ਦਲ ਦੀ ਨਵੀਂ ਭਰਤੀ ਪੁਨਰਗਠਨ ਲਈ 7 ਮੈਂਬਰੀ ਕਮੇਟੀ ਦੀ ਚੋਣ ਹੋਈ ਸੀ, ਜਿਸ ਵਿੱਚ BIBI Satwant Kaur ਇੱਕ ਮੈਂਬਰ ਵਜੋਂ ਸ਼ਾਮਲ ਸਨ। ਦਰਅਸਲ BIBI Satwant Kaur ਜਿਨ੍ਹਾਂ ਨੇ ਆਪਣੇ ਪ੍ਰਧਾਨ ਨੂੰ ਲੈ ਕੇ ਆਪਣਾ ਨਾਮ ਪਿੱਛੇ ਲਿਆ ਹੈ, ਉਹਨਾਂ ਨੇ ਕਿਹਾ ਕਿ ਮੈਂ ਅਕਾਲੀ ਦਲ ਦੇ ਪ੍ਰਧਾਨ ਦੇ ਤੌਰ 'ਤੇ ਬਿਲਕੁਲ ਫਿੱਟ ਨਹੀਂ। ਔਰ BIBI Satwant Kaur ਜਿਨ੍ਹਾਂ ਨੇ ਕਿਹਾ ਕਿ ਮੈਂ ਸਿਰਫ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜੋ ਮੈਨੂੰ ਮਾਣ ਸਤਿਕਾਰ ਮਿਲਿਆ ਹੋਇਆ, ਮੈਨੂੰ ਉਹ ਮਾਣ ਸਤਿਕਾਰ ਬਹੁਤ ਉੱਚਾ ਹੈ। ਸੋ ਉਹਨਾਂ ਦਾ ਕਹਿਣਾ ਕਿ ਉਹ ਇੱਕ ਸਮਾਜ ਸੇਵਕ ਨੇ ਔਰ ਸਮਾਜ ਸੇਵਾ ਦੇ ਵਿੱਚ ਹੀ ਉਹਨੂੰ ਵਿਸ਼ਵਾਸ ਰੱਖਦੇ ਨੇ। ਸੋ BIBI Satwant Kaur ਜਿਹੜੇ ਕਿ ਪਿਛਲੇ ਲੰਬੇ ਸਮੇਂ ਤੋਂ ਜਦੋਂ ਜਿਹੜੇ ਕਿ ਉਹਨਾਂ ਦੇ ਪਿਤਾ ਜੀ ਸ਼ਹੀਦ ਹੋਏ ਸੀ, ਉਦੋਂ ਤੋਂ ਹੀ ਉਹਨਾਂ ਨੇ ਵਿਚਰਨਾ ਸ਼ੁਰੂ ਕੀਤਾ ਸੀ। ਸੋ ਬੀਬੀ ਸੁਖਵੰਤ ਕੌਰ, ਜਿਨ੍ਹਾਂ ਦੇ ਪਿਤਾ ਭਾਈ ਅਮਰੀਕ ਸਿੰਘ ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਪ੍ਰਧਾਨ ਸਨ ਤੇ ਉਹਨਾਂ ਦੇ ਦਾਦਾ ਗਿਆਨੀ ਕਰਤਾਰ ਸਿੰਘ ਦਮਦਮੀ ਟਕਸਾਲ ਦੇ 13ਵੇਂ ਮੁਖੀ ਸਨ। ਸੋ ਅਮਰੀਕ ਸਿੰਘ ਆਪਰੇਸ਼ਨ ਬਲੂ ਸਟਾਰ ਦੇ ਸਮੇਂ ਜੋ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਸਨ ਤੇ ਉਹਨਾਂ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ ਸੀ। ਉਹ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਸਭ ਤੋਂ ਨੇੜਲੇ ਸਾਥੀ ਸਨ। ਜਦੋਂ ਜਰਨੈਲ ਸਿੰਘ ਭਿੰਡਰਾਂਵਾਲੇ ਸ਼ਹੀਦ ਹੁੰਦੇ ਨੇ ਤਾਂ ਉਸ ਵਕਤ ਸਰਦਾਰ ਅਮਰੀਕ ਸਿੰਘ ਵੀ ਜੋ ਸ਼ਹੀਦੀ ਪਾ ਜਾਂਦੇ ਨੇ। ਸੋ ਸਤਵੰਤ ਕੌਰ ਆਪਣੇ ਭਾਸ਼ਣਾਂ ਵਿੱਚ ਅਕਸਰ ਹੀ ਆਪਣੇ ਪਿਤਾ ਨਾਲ ਜੁੜੀਆਂ ਗੱਲਾਂ ਦਾ ਜ਼ਿਕਰ ਕਰਦੇ ਰਹੇ ਨੇ। ਸੋ ਅਕਾਲ ਤਖਤ ਵੱਲੋਂ ਬਣਾਈ ਗਈ ਕਮੇਟੀ ਦੇ ਵਿੱਚ ਉਹਨਾਂ ਦੇ ਨਾਮ ਦਾ ਐਲਾਨ ਹੋਣ ਤੋਂ ਬਾਅਦ ਜੋ ਸਤਵੰਤ ਕੌਰ ਸਿਆਸੀ ਵਿਰੋਧੀਆਂ ਦੇ ਨਿਸ਼ਾਨੇ ਦੇ ਉੱਤੇ ਆ ਗਈ ਸੀ। ਸੋ ਸਤਵੰਤ ਕੌਰ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਇੱਕ ਅਧਿਆਪਕ ਵਜੋਂ ਜੋ ਭਰਤੀ ਹੋਏ ਸਨ ਤੇ ਅੱਜ ਅਕਾਲ ਤਖਤ ਸਾਹਿਬ ਦੇ ਵੱਲੋਂ ਉਹਨਾਂ ਨੂੰ ਜੋ ਜ਼ਿੰਮੇਵਾਰੀ ਮਿਲੀ ਹੈ, ਉਹ ਐਸਜੀਪੀਸੀ ਦੇ ਸਿੱਖਿਆ ਵਿਭਾਗ ਵਿੱਚ ਸੀਨੀਅਰ ਅਹੁਦੇ ਉੱਤੇ ਤਾਇਨਾਤ ਹਨ। ਉਹਨਾਂ ਦਾ ਕਹਿਣਾ ਕਿ ਉਹ ਆਪਣੀ ਨੌਕਰੀ ਕਰਦੇ ਰਹਿਣਗੇ ਔਰ ਨੌਕਰੀ ਨਹੀਂ ਛੱਡਣਾ ਚਾਹੁੰਦੇ। ਸਿਆਸੀ ਵਿਰੋਧੀਆਂ ਵੱਲੋਂ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨੌਕਰੀ ਤੋਂ ਅਸਤੀਫਾ ਦੇਣ ਲਈ ਵੀ ਕਿਹਾ ਗਿਆ ਸੀ। ਜਦੋਂ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਭਰਤੀ ਕਰ ਰਹੇ ਸਨ ਤਾਂ ਕੁਝ ਸਿਆਸੀ ਵਿਰੋਧੀਆਂ ਨੇ ਉਹਨਾਂ ਦੇ ਉੱਪਰ ਤੰਜ ਕੱਸੇ ਸੀ ਕਿ ਜਾਂ ਤਾਂ ਉਹ ਫਿਰ ਨੌਕਰੀ ਕਰਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਤੇ ਜਾਂ ਫਿਰ ਉਹ ਸਿਆਸਤ ਦੀ ਪਿੜ ਵਿੱਚ ਆ ਜਾਣ। ਸੋ ਅਕਾਲੀ ਦਲ ਬਾਦਲ ਦੇ ਆਗੂ ਦਲਜੀਤ ਸਿੰਘ ਚੀਮਾ ਵੱਲੋਂ ਸਤਵੰਤ ਕੌਰ ਨੂੰ ਅਕਾਲੀ ਦਲ ਵਿੱਚ ਜੋ ਕਾਰਵਾਈ ਜਾਰੀ ਭਰਤੀ ਲਈ ਬਣਾਈ ਗਈ ਕਮੇਟੀ ਵਿੱਚ ਸ਼ਾਮਲ ਹੋਣ ਦੀ ਪੇਸ਼ਕਸ਼ ਕੀਤੀ ਗਈ ਸੀ। ਉਸ ਸਮੇਂ ਦਲਜੀਤ ਸਿੰਘ ਚੀਮਾ ਨੇ ਸਤਵੰਤ ਕੌਰ ਨੂੰ ਜਿਹੜਾ ਉਹਨਾਂ ਦੇ ਉੱਪਰ ਨਿਸ਼ਾਨੇ ਵਿੰਨ੍ਹੇ ਸੀ। ਸੋ 18 ਮਾਰਚ ਤੋਂ ਜਿਸ ਦਿਨ ਦਾ ਵਿਚਰਨਾ ਸ਼ੁਰੂ ਕੀਤਾ ਸੀ ਸਤਵੰਤ ਕੌਰ ਨੇ, ਉਹਨਾਂ ਨੂੰ ਬੋਲਣ ਦਾ ਇੱਕ ਪਲੇਟਫਾਰਮ ਮਿਲਿਆ ਸੀ ਔਰ ਉਹਨਾਂ ਨੇ ਮਹਿਸੂਸ ਕੀਤਾ ਕਿ ਉਹ ਬੋਲਿਆ ਤੇ ਲੋਕਾਂ ਦੇ ਪਿਆਰ ਦੇਣਾ ਉਸ ਨੂੰ ਸ਼ੁਰੂ ਕੀਤਾ, ਜੋ ਪਹਿਲਾਂ ਸਤਵੰਤ ਕੌਰ ਨੂੰ ਬਹੁਤ ਘੱਟ ਲੋਕ ਜਾਣਦੇ ਸਨ। ਸੋ ਸਤਵੰਤ ਕੌਰ ਨੇ ਜੋ ਅੱਜ ਉਹਨਾਂ ਨੇ ਬਲੂ ਸਟਾਰ ਨੂੰ 40 ਸਾਲ ਸਮਾਂ ਹੋ ਗਿਆ, ਅੱਜ ਲੋਕਾਂ ਨੂੰ ਉਹ ਆਪਣੀ ਦਿਲ ਦੀ ਆਵਾਜ਼ ਦੱਸ ਸਕੇ ਨੇ ਔਰ ਆਪਣਾ ਜਿਹੜਾ ਕਿ ਉਹ ਸਾਰਾ ਉਹਨਾਂ ਨੇ ਮਾਹੌਲ ਵੇਖਿਆ ਸੀ ਆਪਣੇ ਪਿਤਾ ਦਾ, ਜਦੋਂ ਸਾਇਆ ਉਹਨਾਂ ਦੇ ਸਿਰ ਤੋਂ ਉੱਠ ਗਿਆ ਤਾਂ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਭਾਵੁਕ ਹੋ ਜਾਂਦੇ ਸੀ ਜਦੋਂ ਭਾਸ਼ਣ ਦਿੰਦੇ ਸੀ। ਤਾਂ ਸੋ BIBI Satwant Kaur, ਜਿਨ੍ਹਾਂ ਨੂੰ ਅਕਾਲੀ ਦਲ ਦੇ ਅਗਲੇ ਪ੍ਰਧਾਨ ਵਜੋਂ ਦੇਖਿਆ ਜਾ ਰਿਹਾ ਸੀ, ਉਹਨਾਂ ਨੇ ਆਪਣੇ ਪ੍ਰਧਾਨ ਨੂੰ ਲੈ ਕੇ ਜੋ ਬਿਲਕੁਲ ਕੋਰੀ ਨਾ ਕਰ ਦਿੱਤੀ ਹੈ, ਉਹ ਪ੍ਰਧਾਨ ਨਹੀਂ ਬਣ ਗਏ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦਾ ਜਿਹੜਾ ਵੀ ਪ੍ਰਧਾਨ ਹੋਵੇਗਾ ਅਸੀਂ ਸਾਰੇ ਸਤਿਕਾਰ ਕਰਾਂਗੇ, ਪਰ ਮੈਂ ਪ੍ਰਧਾਨ ਦੀ ਦੌੜ ਵਿੱਚ ਨਹੀਂ ਹਾਂ।